ਘਰ ਬਚਾਓ ਰੱਬਾ। ਓਏ ਮੈਂ ਮਰ ਜਾਣਾ। ਮੈਂ ਸਰਕਾਰ ਦੇ ਸਿਰੇ ਚੜ੍ਹ ਗਈ, ਦੁਆ ਨੇ ਮਰ ਜਾਣਾ ਸੀ ਸਾਡਾ ਘਰ ਦਾ।
ਮਾਤਾ ਜੀ, ਕਿਉਂ ਤੁਹਾਨੂੰ ਮਤਲਬ ਕਿਉਂ ਕੌਣ ਕੌਣ ਵੇਚਦਾ ਸੀ ਨਸ਼ਾ ਜਿਹੜਾ ਤੁਹਾਨੂੰ?
ਉਹਦੇ ਘਰ ਕੋਈ ਨਹੀਂ ਵੇਖਦਾ ਭਾਜੀ, ਜਿਹਨੂੰ ਮਰਜ਼ੀ ਪੁੱਛੋ, ਸਾਰੀ ਗਵਾਹੀ ਦੇਣਗੇ। ਮੇਰੇ ਮੁੰਡੇ ਨਾਲ, ਕੁੜੀ ਨਾਲ, ਟੀਨਾ ਨਾਲ ਜੁਰਮਾਨਾ ਲਾਇਆ ਸੀ ਉਹਨਾਂ ਦੀ ਕੁੜੀ ਨਾਲ। ਉਹ ਜੱਦੀ ਪੁਸ਼ਤੀ ਨਸ਼ਾ ਕਰਦੇ ਆ, ਸਭ ਕੁਝ ਉਹਨਾਂ ਦਾ ਨਸ਼ੇ ਨਾਲ ਬਣੇ ਦਾ। 3 ਸਾਲ ਮੇਰਾ ਮੁੰਡਾ 3 ਸਾਲ ਨਸ਼ਾ ਕਰਦਾ ਰਿਹਾ।
ਤੇ ਮੁੰਡੇ ਨਾਲ ਜਰਾਨਾ ਲਾਏ ਦਾ ਨੇ ਘਰ ਬਾਹਰ ਦਾ ਮੁੰਡੇ ਨਾਲ।
ਨਸ਼ਾ ਦੇ ਦੇ ਕੇ ਉਹਨਾਂ ਮੇਰਾ ਮੁੰਡਾ ਸਿਧਾਈ ਕੀਤਾ ਰਹੀ ਜੇ। ਹੁਣ ਮੇਰੇ ਪੁੱਤ ਦੀ ਲੱਤ ਟੁੱਟੀ ਦੀ, ਗੁਰੂ ਨਾਨਕ ਹਸਪੀਟਲ ਪਿਆ ਨੇ ਹੋਰ ਬੰਦਾ ਕਰ ਲਿਆ ਦਾ। ਉਹ ਕੱਲ ਦੀ ਫੜੋਈ ਦੀ, ਉਹਨੇ ਕਿਹਾ ਮੈਂ ਸਭ ਕੁਝ ਅੰਦਰ ਬਣਾਏ ਦਾ, ਮੈਂ ਅੰਦਰ ਵੀ ਪੈਸੇ ਲੈ ਦੇਣਾ। ਮੈਨੂੰ ਸਰਕਾਰ ਨੇ ਨੋਟਿਸ ਦਿੱਤੇ ਸਭ ਕੁਝ। ਮੈਂ 26 ਸਾਲ ਹੋਏ ਆਪਣਾ ਘਰ ਬਣਾਏ ਦਾ, ਜਿੰਨੂੰ ਮਰਜ਼ੀ ਪੁੱਛ ਲਓ, ਜਿੰਨੀ ਕਹੋਗੇ ਮੈਂ ਗਵਾਹੀ ਲਿਆਵਾਂਗੀ। ਮੇਰੇ ਨਾਲ ਨਜਾਇਜ਼ ਕਰਦੇ, ਮੇਰਾ ਘਰ ਢਾਉਂਦੇ ਆ, ਕਰਦੇ ਢਾਲਾ ਘਰ ਤੇਰਾ। ਅਸੀਂ ਕਿੱਥੇ ਜਾਈਏ, ਸਾਨੂੰ ਦੱਸੋ।
ਉਹ ਕਲੀਆਂ ਕਰਨ ਲੋਕਾਂ ਦੇ ਘਰਾਂ 'ਚ ਜਾਂਦਾ ਵਾ, ਦਿਹਾੜੀਆਂ ਕਰਕੇ ਘਰ ਬਣਾਏ ਦਾ ਵਾ, ਠੀਕ ਹੈ ਨਾ?
ਮੇਰਾ ਬੰਦਾ, ਮੇਰਾ ਵੱਡਾ ਮੁੰਡਾ ਦਿਹਾੜੀ ਦਾ।
ਮੈਨੂੰ ਕਹਿੰਦੇ ਸਾਨੂੰ ਛੱਡ ਦੇ ਮੁੰਡੇ ਨੂੰ, ਸਾਨੂੰ ਧਮਕੀਆਂ ਦਿੰਦੀ ਸੀ, ਮੈਂ ਉਹਨੂੰ ਜੇਲ੍ਹ 'ਚ ਕਰਵਾ ਦਿੰਦਾ ਵਾ। ਸਾਨੂੰ ਆਣ ਕੇ ਘਰ ਆਣ ਆਣ ਕੇ ਮਾਰਦੀ ਕੁੱਟਦੀ ਸੀ, ਨਹੀਂ ਜੀ ਛੱਡਦੀ ਸਾਨੂੰ।
ਤੁਹਾਨੂੰ ਮੈਂ ਫੜਵਾ ਦੇਣਾ, ਤੁਹਾਡੇ ਤੇ ਚਿੱਟਾ ਪਵਾ ਦੇਣਾ।
ਸਾਡਾ ਉਹਨੇ ਬੜਾ ਜੀਣਾ ਹਰਾਮ ਕੀਤਾ ਦਾ ਸੀ। ਘਰ ਬਾਰ ਉਹਦਾ ਉੱਧਰ ਬਣਿਆ ਦਾ।
ਆਹ ਸਾਰੇ ਮੁਲਕ ਨੂੰ ਪੁੱਛ ਕੇ
ਮੁੰਡਿਆਂ ਨੇ ਜਰਾਨਾ ਲਾ ਲਾ ਕੇ ਕਮਾਈਆਂ ਇਹਨੇ ਖਵਾਈ ਦੀਆਂ ਨਾ ਲੋਕਾਂ ਨੂੰ, ਟੂੰਬਾ ਬਣਾ ਬਣਾ ਕੇ ਦਿੱਤੀ ਦੀਆਂ ਨਾ। ਸਾਡਾ ਮੁੰਡਾ ਨਜਾਇਜ਼ ਆ, ਸਾਨੂੰ ਇਨਸਾਫ ਚਾਹੀਦਾ ਵਾ। ਹਾਂਜੀ, ਉਹਦਾ ਨਾਂ ਟੀਨਾ ਵਾ, ਮਾਂ ਦਾ ਨਾਂ ਸ਼ੋਕਾ ਵਾ।
ਨਹੀਂ, ਹੁਣ
ਸੋਕਾ ਹੈ ਉਹਨੇ ਜੱਦੀ ਪੁੱਛੀ।
ਠੀਕ ਆ, ਜੇਲ੍ਹ ਚ ਕੈਂਪ ਦੀ ਆ, ਪਰਲੀ ਗਲੀ ਦੀ ਆ,
ਆਹੋ,
ਨਹੀਂ ਬੀਬੀ, ਹੁਣ ਤੇ ਤੁਹਾਡੇ ਘਰ ਦੇ ਬਾਹਰ ਨੋਟਿਸ ਵੀ ਲੱਗਿਆ, ਹੁਣ ਮਸ਼ੀਨਾਂ ਵੀ ਆ ਗਈਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੱਲ ਦੀ ਫੜੋਈ ਦੀ ਆ। ਹਾਂਜੀ,
ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਆ,
ਸਾਨੂੰ ਇਨਸਾਫ ਚਾਹੀਦਾ। ਸਾਡਾ ਘਰ ਅਸੀਂ ਆਪ ਬਣਾਏ ਦਾ, 40 ਸਾਲ ਹੋ ਗਏ ਸਾਡਾ ਘਰ ਬਣੇ ਦੇ ਨੂੰ।
ਅਸੀਂ ਸਰਕਾਰ ਅੱਗੇ
ਕੋਈ ਕਹਿ ਦੇ ਵੀ ਇੱਥੇ ਚਿੱਟੇ ਦਾ ਪੈਸਾ ਲੱਗਾ ਦਾ ਵਾ, ਸਾਡਾ ਸਰੇਆਮ ਘਾਟਾ ਦਿਓ, ਢਾਹ ਦਿਓ।
ਤੇ ਮੈਂ ਛੱਡ ਦਾਂਗੀ ਸਭ ਕੁਝ, ਢਾਹ ਦੇਣ ਮੇਰਾ।
ਅਸੀਂ ਨਹੀਂ ਕਹਿੰਦੇ ਨਹੀਂ ਨਾ ਢਾਇਓ।
ਜੇ ਕੋਈ ਵੀ ਕਹੇਗਾ ਨਾ ਕਿ ਚਿੱਟੇ ਦਾ ਪੈਸਾ ਲੱਗਣਾ, ਮੈਂ ਛੱਡ
ਹਾਂਜੀ, ਆਹ ਤੇ ਢਾਹ ਦੇਣ ਸਾਡਾ ਘਰ।
ਆ ਯਾਰ,
ਦਾਂਗੀ ਸਭ ਕੁਝ।
ਅਸੀਂ ਬਾਊ ਜੀ ਅਸੀਂ ਕਹਿੰਦੇ ਹਾਂ ਕਿ ਜਿਹੜਾ 2 ਨੰਬਰ ਦਾ ਕੰਮ ਕਰਕੇ ਜ਼ਮੀਨਾਂ ਜਾਇਦਾਦਾਂ ਗੱਡੀਆਂ ਲਈਆਂ ਨੇ, ਉਹਨਾਂ ਦਾ ਸਰਕਾਰ ਜ਼ਰੂਰ ਕਰੇ, ਪਰ ਜਿਹੜੇ ਮਿਹਨਤ ਕਰਨ ਵਾਲੇ ਬੰਦੇ ਉਹਨਾਂ ਨੂੰ ਨਜਾਇਜ਼ ਨਾ ਕਰੇ।
ਕੋਈ ਕੇਸ ਹੋਣਗੇ ਇਹਨਾਂ ਦੇ ਜਿੰਦੇ?
ਕੇਸ ਇਹਨਾਂ ਦਾ ਬੱਚਾ ਠੀਕ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸ ਲੱਗਾ, ਸਹੀ ਗੱਲ ਕਰਾਂਗਾ ਬਾਬੇ ਸਹੁੰ ਲੱਗੇ। ਇਹਨਾਂ ਦਾ ਬੱਚਾ ਹੀ ਇਹਨਾਂ ਨਾਲ ਪਾਇਆ ਠਾਕਾ ਕੁੜੀ ਵਾਲਾ, ਠੀਕ ਹੈ, ਉਹਨਾਂ ਦੇ ਘਰ ਹੀ ਰਹਿੰਦਾ ਸੀ, ਉਹ ਕੁੱਟਦੇ ਮਾਰਦੇ ਵੀ ਉਹਨੂੰ, ਉੱਥੇ ਹੀ ਨਸ਼ੇ ਕਰਦਾ ਸੀ, ਉੱਥੇ ਟੀਕੇ ਲਾਉਂਦਾ। ਹੁਣ ਅੰਮ੍ਰਿਤਸਰ ਉਹਦੀ, ਚੁੱਪ ਕਰ, ਅੰਮ੍ਰਿਤਸਰ ਦੀ ਲੱਤ ਟੁੱਟੀ ਦੇ ਤਿੰਨਾਂ ਥਾਵਾਂ ਤੋਂ, ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਦਾਖਲ ਏ, ਜਾ ਕੇ ਵੇਖ ਲਓ ਤੁਸੀਂ, ਪਤਾ ਕਰ ਸਕਦੇ ਹੋ, ਰਿਪੋਰਟਾਂ ਵੀ ਵੇਖ ਲਓ।
ਹੱਥ ਤੋਂ ਵੱਧ ਜਾ ਕੇ ਵੇਖ ਲਓ ਗਈ ਜੇ। ਚਿੱਟੇ ਵਾਲਾ ਸਭ ਕੁਝ ਬਣਾਇਆ, ਆਪਣੀ ਕਮਾਈ ਦਾ ਬਣਾਇਆ ਦਾ। ਓਏ।
ਅੱਜ ਅਸੀਂ ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ। ਇਹ ਬਟਾਲਾ ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ। ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ, ਜਿਹੜੇ ਬੰਦਿਆਂ ਨੇ ਐਨਕਰੋਚਮੈਂਟ ਕੀਤੀ ਸੀਗੀ। ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮੋਲਿਸ਼ ਕਰਾਂਗੇ। ਇੱਕ ਬਲਦੀਪ ਕੁਮਾਰ ਗੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ। ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਾਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ, so that law and order ਦਾ ਕੋਈ ਇਸ਼ੂ ਨਾ ਹੋਵੇ। ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮੋਲਿਸ਼ ਹੋ ਰਹੀ ਹੈ, ਤੇ ਜਿਹੜੇ ਬੰਦੇ ਹੈਗੇ ਨੇ, ਇਹ ਨਸ਼ਾ ਤਸਕਰ ਹੈਗੇ ਨੇ। ਤਾਂ ਜਿਹੜਾ ਬਲਦੀਪ ਕੁਮਾਰ ਗੱਚਾ ਹੈ, ਇਹਦੇ ਬਰਖਲਾਫ ਚਾਰ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਜੀਵਨ ਕੁਮਾਰ ਸਨ ਆਫ ਗੁਲਸ਼ਨ ਕੁਮਾਰ ਹੈ, ਇਹਦੇ ਬਰਖਲਾਫ ਵੀ ਐਨਡੀਪੀਐਸ ਦੇ ਤਿੰਨ ਮੁਕੱਦਮੇ ਦਰਜ ਹੈਗੇ ਨੇ। ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ। ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਮਸ਼ੀਨਾਂ ਖੜੀਆਂ ਹੈਗੀਆਂ, ਸਾਰੀ ਪੁਲਿਸ ਟੀਮ ਇੱਥੇ ਤਾਇਨਾਤ ਹੈਗੀ। ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ, ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ, ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ, ਭਰਪਾਈ ਤੁਹਾਨੂੰ ਦੇਣੀ ਪਊਗੀ।
ਇਨਕਰੋਚਮੈਂਟ ਸਰ, ਨਜਾਇਜ਼ ਕਬਜ਼ਾ ਹੋ ਗਿਆ। ਯੁੱਧ ਨਸ਼ਿਆਂ ਵਿਰੁੱਧ ਆ ਕਿ ਨਜਾਇਜ਼ ਕਬਜ਼ੇ ਹੀ ਢਾਈ ਜਾ ਰਹੇ ਸਰ?
ਇਹਦੇ ਵਿੱਚ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਹੈ, ਇਹ ਐਨਕਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਭਾਵੇਂ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ, ਬਿਲਡਿੰਗ ਪਲਾਨ, ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ।
ਜਿਨ੍ਹਾਂ ਨੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ, ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਜਾ?
ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68F ਹੈ, ਤਾਂ ਉਹਦੇ ਰਾਹੀਂ ਉਹਨਾਂ ਦੇ ਬਰਖਲਾਫ ਕਾਰਵਾਈ ਹੋਈ ਹੈ। ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ, ਤਾਂ ਉਹ ਬਟਾਲਾ ਪੁਲਿਸ ਨੇ ਫਰੀਜ਼ ਕੀਤੀ ਹੈ। ਕਰੀਬਨ 74 ਮੁਲਜ਼ਮ ਹੈਗੇ ਨੇ 52 ਕੇਸਾਂ ਦੇ ਵਿੱਚ।
ਕੀ ਸਮਝੀਏ, ਦੇਰ ਆਏ ਦਰੁਸਤ?
ਨਹੀਂ, ਪੁਲਿਸ ਹਮੇਸ਼ਾ ਹੀ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ। ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ 'ਚ।